ਹਾਂਜੀ ਸੋਹਣਿਓ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਹੜੀ ਅੱਜ ਦੀ ਵੀਡੀਓ ਆ, ਇਹ ਕੱਲੇ ਕੱਲੇ ਜ਼ਿਮੀਂਦਾਰ ਦੇ ਦੇਖਣ ਵਾਲੀ ਆ, ਤਾਂ ਕਿ ਤੁਹਾਨੂੰ ਇਹ ਪਤਾ ਲੱਗੇ ਆਪਣੇ ਦਿੱਕਤ ਕੀ ਹੈ ਕਿ ਆਪਾਂ ਕਦੇ ਸੱਚ ਨੂੰ ਝੂਠ ਨੂੰ ਸਮਝ ਨਹੀਂ ਸਕੇ। ਆਪਾਂ ਕੀ ਕਰਦੇ ਆ, ਜਿਹੜੀ ਪਰਸੈਪਸ਼ਨ ਬਣ ਗਈ ਉਹਨੂੰ ਇਹ ਦੱਬੀ ਤੁਰੀ ਆਉਂਦੇ ਆ। ਮੈਂ ਇਹ ਦੇਖਦਾ ਹੁੰਦਾ ਵੀਡੀਓ ਦੇ ਥੱਲੇ ਕੋਈ ਇੱਕ ਕਮੈਂਟ ਚੰਗਾ ਕਰ ਦੇਵੇ ਸਾਰੇ ਹੀ ਚੰਗੇ, ਜੇ ਇੱਕ ਮਾੜਾ ਕਰ ਦੇਵੇ ਸਾਰੇ ਹੀ ਮਾੜੇ। ਇਹ ਆਪਾਂ ਜਿਹੜਾ ਲਾਈ ਲੱਗ ਪੁਣਾ ਹੈ ਹਨਾ, ਇਹ ਖਲਾ ਨੇ ਆਪਣੇ। ਆਪਾਂ ਜਿੰਨਾ ਚਿਰ ਇਹਨਾਂ ਨੂੰ ਨਹੀਂ ਭਰਦੇ, ਆਪਣੇ ਪੰਜਾਬ ਦਾ ਕਦੇ ਭਲਾ ਨਹੀਂ ਹੋ ਸਕਦਾ। ਆਪਾਂ ਘੱਟੋ ਘੱਟ ਹਰੇਕ ਚੀਜ਼ ਨੂੰ ਆਪਣੇ ਦਿਮਾਗ ਤੋਂ ਸੋਚਿਆ ਕਰੋ, ਸਮਝਿਆ ਕਰੋ, ਤਾਂ ਹੀ ਆਪਣਾ ਭਲਾ ਹੋ ਸਕਦਾ, ਤਾਂ ਹੀ ਆਪਾਂ ਨੂੰ ਸਹੀ ਰਾਹ ਲੱਭ ਸਕਦਾ। ਠੀਕ ਹੈ ਜੀ। ਐਨੀਵੇਜ਼, ਗੱਲ ਆ ਬ੍ਰਦਰ ਇਹ ਜੀਰੀ ਦੀ, ਝੋਨੇ ਦੀ, ਇਹ ਬਹੁਤ ਇੰਪੋਰਟੈਂਟ ਚੀਜ਼ ਆ। ਮੇਰੀ ਰਿਕੁਐਸਟ ਆ ਕਿ ਜਿੰਨਾ ਵੀ ਪੰਜਾਬ 'ਚ ਫਾਰਮਰ ਆ, ਇਹ ਹਰ ਬੰਦਾ ਇਸ ਵੀਡੀਓ ਨੂੰ ਦੇਖੇ। ਉਹਦਾ ਕਾਰਨ ਕੀ ਆ ਕਿ ਇਹ ਕੋਈ ਕੱਲਾ ਖੇਤੀ ਦਾ ਮਸਲਾ ਨਹੀਂ ਹੈ, ਸੋਸ਼ਲ ਮੁੱਦਾ ਵੀ ਆ ਤੇ ਪਾਣੀਆਂ ਦਾ ਮੁੱਦਾ ਵੀ। ਫੈਕਟ ਹੁਣ ਕਰੀਏ ਕੀ ਆ ਕਿ ਜਿਹੜੀ ਜੀਰੀ ਦੀ ਲਵਾਈ ਦੀ ਡੇਟ ਆ, ਦੇਖੋ ਮੈਨੂੰ ਨਹੀਂ ਪਤਾ ਕੱਲ੍ਹ ਨੂੰ ਵੀਹ ਹੋ ਜਾਵੇ, ਪੱਚੀ ਹੋ ਜਾਵੇ, ਤੀਹ ਹੋ ਜਾਵੇ, ਜੋ ਮਰਜ਼ੀ ਹੋ ਜਾਵੇ, ਪਰ ਮੌਜੂਦਾ ਸਰਕਾਰ ਨੇ ਆਪਣੀਆਂ ਵੋਟਾਂ ਬਟੋਰਨ ਲਈ, ਲੋਕਾਂ ਨੂੰ ਖੁਸ਼ ਕਰਨ ਲਈ ਇਹਦੀ ਤਰੀਕ ਬਦਲ ਲਈ ਸੀ ਵੀ ਜੀ ਹੁਣ ਤਾਂ ਇੱਕ ਤੋਂ ਲਵਾ ਦਾਂਗੇ। ਹਲੇ ਮੈਨੂੰ ਨਹੀਂ ਪਤਾ, ਸੁਣਨ 'ਚ ਹੀ ਸਾਰਿਆਂ ਨੂੰ ਆਇਆ ਸੀ ਨਾ ਵੀ ਇੱਕ ਜੂਨ ਤੋਂ ਹੀ ਲੱਗ ਜੂ ਜਾਂ ਦਸ ਤੋਂ ਕਰ ਦਾਂਗੇ ਜਾਂ ਕਿਵੇਂ ਕਰ ਦਾਂਗੇ, ਪਰ ਇਹ ਕੋਈ ਜ਼ਿਮੀਂਦਾਰ ਦੇ ਨਾ ਤਾਂ ਇਹ ਭਲੇ ਵਾਸਤੇ ਹੋ ਰਿਹਾ, ਨਾ ਇਹਦੇ ਨਾਲ ਪਾਣੀ ਬਚੇ, ਨਾ ਇਹਦੇ ਨਾਲ ਜ਼ਿਮੀਂਦਾਰ ਦਾ ਵਧੇ ਝਾੜ। ਇਹ ਹਰ ਪੱਖ ਤੋਂ ਜਿਹੜਾ ਜ਼ਿਮੀਂਦਾਰ ਆ ਉਹਨੂੰ ਨੁਕਸਾਨ ਹੀ ਦਊਗੀ, ਫਾਇਦਾ ਨਹੀਂ ਇਹ ਚੀਜ਼ ਦੇ ਸਕਦੀ। ਹੁਣ ਇਹਦੀ ਆਪਾਂ ਥੋੜ੍ਹੀ ਜਿਹੀ ਮੁੱਢ ਤੋਂ ਗੱਲ ਕਰ ਲਈਏ। ਦੋ ਹਜ਼ਾਰ ਅੱਠ ਤੋਂ ਪਹਿਲਾਂ ਕੀ ਹੁੰਦਾ ਸੀ? ਕੋਈ ਡੇਟ ਨਹੀਂ ਸੀ ਹੁੰਦੀ, ਜਦ ਜਿਹਦਾ ਜੀ ਕਰਦਾ ਸੀ। ਅਸੀਂ ਵੀ ਪਨੀਰੀਆਂ ਬੀਜਦੇ ਰਹੇ ਹਾਂ, ਅਪ੍ਰੈਲ 'ਚ ਵੀ ਪਨੀਰੀਆਂ ਬੀਜੀਆਂ ਜਾਂਦੀਆਂ ਹੁੰਦੀਆਂ ਸੀ, ਪਹਿਲਾਂ ਹੀ ਪਨੀਰੀ ਬੀਜ ਦੇਣੀ, ਸੱਠੀਆਂ ਵੀ ਲਾਉਂਦੇ ਹੁੰਦੇ ਸੀ। ਨਹੀਂ, ਉਹ ਤੋਂ ਬਾਅਦ ਕੀ ਹੋਇਆ, ਅਕਾਲੀ ਦਲ ਦੀ ਗਵਰਨਮੈਂਟ ਸੀ ਦੋ ਹਜ਼ਾਰ ਅੱਠ ਦੇ ਵਿੱਚ, ਉਹਨਾਂ ਨੇ ਕੀ ਕਿਹਾ, ਉਹਨਾਂ ਨੂੰ ਸੂਝਵਾਨ ਬੰਦਿਆਂ ਨੇ ਬਾਦਲ ਸਾਹਿਬ ਨੂੰ ਕਿਹਾ ਵੀ ਭਾਈ ਆਪਾਂ ਇਹਦੇ ਤੇ ਕੋਈ ਐਕਟ ਲੈ ਕੇ ਆਉਂਦੇ ਹਾਂ। ਬਾਦਲ ਸਾਹਿਬ ਵੀ ਇੱਕ ਵਾਰੀ ਡਰ ਗਏ, ਅਕਾਲੀ ਸਰਕਾਰ ਵੀ ਡਰ ਤਾਂ ਗਏ ਕਿ ਤੇ ਜ਼ਿਮੀਂਦਾਰ ਸਾਡੇ ਨਾਲ ਨਾਰਾਜ਼ ਨਾ ਹੋ ਜਾਣ। ਪਰ ਇਸ ਗੱਲ ਤੇ ਕੋਈ ਬੰਦਾ ਬਾਂਹ ਖੜੀ ਕਰਕੇ ਕਹਿ ਦੇਵੇ ਕਦੇ ਕਿਸੇ ਜ਼ਿਮੀਂਦਾਰ ਨੇ ਕਿਹਾ ਹੋਵੇ ਵੀ ਸਾਡਾ ਨੁਕਸਾਨ ਕਰਤਾ ਜਾਂ ਹਾਏ ਜੀਰੀ ਕਿਉਂ ਲੇਟ ਕਰਤੀ, ਕਿਸੇ ਕੋਈ ਬੰਦਾ ਕੁਝ ਨਹੀਂ ਬੋਲਿਆ। ਉਹ ਸਾਲ ਹੜ੍ਹ ਵੀ ਆਏ ਸੀ ਦੋ ਹਜ਼ਾਰ ਅੱਠ 'ਚ ਤੇ ਪਹਿਲੀ ਵਾਰ ਜੀਰੀ ਦਾ ਝਾੜ ਆਮ ਨਾਲੋਂ ਵੱਧ ਗਿਆ ਸੀ ਲੇਟ ਹੋਣ ਨਾਲ। ਠੀਕ ਆ ਜੀ। ਉਹ ਤੋਂ ਬਾਅਦ ਫਿਰ ਗਵਰਨਮੈਂਟ ਨੇ, ਪੰਜਾਬ ਨੇ ਕੀ ਕੀਤਾ, ਉਹਦੇ ਤੇ ਇੱਕ ਐਕਟ ਬਣਾਤਾ ਕਿ ਜਿਹੜਾ jhona ਹੈ ਉਹ ਆਪਾਂ ਦਸ ਮਈ, ਜਿਹੜੀ ਪਨੀਰੀ ਆ ਉਹ ਦਸ ਮਈ ਤੋਂ ਪਹਿਲਾਂ ਕੋਈ ਬੀਜੂਗਾ ਨਹੀਂ। ਜਿਹੜਾ ਕੋਈ ਬੀਜਦਾ ਹੁੰਦਾ ਸੀ ਸਰਕਾਰ ਆ ਕੇ ਵਾਹ ਜਾਂਦੀ ਹੁੰਦੀ ਸੀ, ਬੜੀਆਂ ਬਈਆਂ ਨੇ ਪਹਿਲਾਂ ਪਹਿਲਾਂ।
ਤੇ ਜਿਹੜੀ ਜੀਰੀ ਆ ਉਹ ਕੋਈ ਦਸ ਜੂਨ ਤੋਂ ਪਹਿਲਾਂ ਨਹੀਂ ਲਾਊਗਾ, ਜਾਂ ਹਰੇਕ ਵਾਰ ਡੇਟ ਬੰਨੀ ਜਾਊਗੀ ਜਿਹੜੇ ਹਿਸਾਬ ਨਾਲ ਮੌਸਮ ਦੇ ਹਾਲਾਤ ਹੋਣਗੇ। ਜੇ ਮੌਨਸੂਨ ਥੋੜੀ ਜਿਹੀ ਪ੍ਰੀ ਆ ਤਾਂ ਪਹਿਲਾਂ ਆ ਰਹੀ ਆ ਤਾਂ ਉਹ ਪਹਿਲਾਂ ਕਰ ਦਿੰਦੇ ਹੁੰਦੇ ਸੀ। ਇਨ ਜਨਰਲ ਜਾਣੀ ਦਸ ਜੂਨ ਹੁੰਦੀ ਸੀ। ਉਹ ਤੋਂ ਬਾਅਦ ਇਹ ਪੰਦਰਾਂ ਤੱਕ ਵੀ ਗਈ, ਵੀਹ ਤੱਕ ਵੀ ਗਈ, ਪੱਚੀ ਤੱਕ ਵੀ ਗਈ। ਪਰ ਹੁਣ ਕੀ ਹੋਇਆ, ਬਿਨਾਂ ਕਿਸੇ ਜਾਣਕਾਰੀ ਤੋਂ, ਬਿਨਾਂ ਕਿਸੇ ਜਿਹੜੇ ਸੂਝਵਾਨ ਬੰਦੇ ਨੇ ਉਹਨਾਂ ਨਾਲ ਗੱਲ ਕਰੇ, ਕਿਸੇ ਖੇਤੀਬਾੜੀ ਮਹਿਕਮੇ ਨਾਲ ਗੱਲ ਕਰ ਨਹੀਂ ਕਰੀ, ਕਿਸੇ ਮੌਸਮ ਜਿਹੜੇ ਵਿਗਿਆਨੀ ਨੇ ਉਹਨਾਂ ਨਾਲ ਗੱਲ ਨਹੀਂ ਕਰੀ, ਚੁੱਕਿਆ ਜੀ ਹੁਣ ਤਾਂ ਜੀ ਅਸੀਂ ਇੱਕ ਤੋਂ ਕਰ ਦਾਂਗੇ। ਕਿਉਂ ਪੰਜਾਬ ਦਾ ਬੇੜਾ ਗਰਕ ਕਰਨ ਲੱਗੇ ਹੋ? ਵੈਸੇ ਤਾਂ ਮੈਨੂੰ ਇਹ ਲੱਗਦਾ ਵੀ ਸਰਕਾਰਾਂ ਦੀ ਪਾਲਿਸੀ ਉਹ ਆ ਵੀ ਪਾਣੀ ਨੂੰ ਇੰਨਾ ਡੂੰਘਾ ਕਰ ਦਾਂਗੇ, ਜਦੋਂ ਇਹ ਦੋ ਸੌ ਫੁੱਟ ਤੋਂ ਥੱਲੇ ਚਲਿਆ ਗਿਆ ਨਾ, ਇਹ ਆਮ ਬੰਦੇ ਦੇ ਵੱਸ 'ਚ ਨਹੀਂ ਰਹਿਣਾ, ਫਿਰ ਕਾਰਪੋਰੇਸ਼ਨਾਂ ਹੀ ਬੋਰ ਬੂਰ ਕਰਿਆ ਕਰਨਗੀਆਂ। ਔਰ ਜਿਹੜਾ ਸਹੀ ਪਾਣੀ ਆ, ਵਧੀਆ ਪਾਣੀ, ਉਹ ਦੋ ਸੌ ਫੁੱਟ ਤੱਕ ਹੀ ਆ। ਥੱਲੇ ਦਾ ਪਾਣੀ 'ਚ ਦਿੱਕਤਾਂ ਹੀ ਬਹੁਤ ਨੇ। ਕਈ ਬੰਦੇ ਗੱਲਾਂ ਮਾਰਦੇ ਆ ਨਾ ਵੀ ਪਾਣੀ ਦਾ ਕੀ ਆ, ਪੰਜ ਸੌ ਫੁੱਟ ਤੋਂ ਕੱਢ ਲਿਆਵਾਂਗੇ। ਗੱਲ ਕੱਢਣ ਦੀ ਨਹੀਂ, ਪਾਣੀ ਦੀ ਕੁਆਲਿਟੀ ਮਰ ਜਾਣੀ। ਹੁਣ ਗੱਲ ਆ ਗਈ ਇਹ ਜਿਹੜਾ ਨੁਕਸਾਨ ਆਪਣਾ ਇਹ ਕਰਨ ਲੱਗੇ ਨੇ ਇਹਦੇ ਬਾਰੇ ਚ। ਦੋ ਹਜ਼ਾਰ ਅੱਠ ਤੱਕਰ ਪਾਣੀ ਨੇ ਵਧਣਾ ਬੁੱਧਣਾ ਤਾਂ ਉੱਪਰ ਉੱਪਰ ਤੱਕ ਕੀ ਆਉਣਾ ਸੀ, ਜਿਹੜਾ water ਦਾ ਡਿਕਲਾਈਨ ਰੇਟ ਸੀ ਨਾ, ਪਾਣੀ ਥੱਲੇ ਜਾਣ ਦਾ ਰੇਟ, ਉਹ ਐਨੂਅਲ ਇੱਕ ਸਾਲ ਦੇ ਵਿੱਚ ਨੱਬੇ ਸੈਂਟੀਮੀਟਰ ਪਾਣੀ ਡਿਕਲਾਈਨ ਕਰ ਜਾਂਦਾ ਸੀ। ਉਹਦੀ ਸਪੀਡ ਸੀ, ਹਰ ਸਾਲ ਨੱਬੇ ਸੈਂਟੀਮੀਟਰ ਪਾਣੀ ਥੱਲੇ ਚਲਿਆ ਜਾਂਦਾ ਸੀ। ਜਦੋਂ ਇਹ ਚੀਜ਼ ਹੋਈ, ਉਹਦਾ ਮੈਂ ਤੁਹਾਨੂੰ ਪੰਜਾਬ ਦਾ ਫਾਇਦਾ ਦੱਸਦਾ ਕਿੰਨਾ ਹੋਇਆ ਸੀ ਉਹ ਚੀਜ਼ ਨਾਲ, ਅੱਜ ਤੱਕ ਵੀ ਹੋ ਰਿਹਾ। ਚਲੋ ਜੇ ਰੱਖਣ, ਮੈਂ ਤਾਂ ਕਹਿੰਦਾ ਵੀਹ ਛੱਡ ਪੱਚੀ ਕਰਨੇ ਨੂੰ। ਉਹਦੇ ਨਾਲ ਫਾਇਦਾ ਕੀ ਹੋਇਆ, ਜਿਹੜਾ ਡਿਕਲਾਈਨ ਰੇਟ ਆ ਨੱਬੇ ਤੋਂ ਘੱਟ ਕੇ ਪਝੱਤਰ ਤੇ ਆ ਗਿਆ ਅਗਲੇ ਸਾਲ। ਅਗਲੇ ਦੋਵਾਂ ਸਾਲਾਂ ਦੇ ਵਿੱਚੋਂ ਪੰਜਾਹ ਤੇ ਆ ਗਿਆ ਡਿਕਲਾਈਨ ਰੇਟ। ਪੰਜਾਹ ਸੈਂਟੀਮੀਟਰ ਇਕੱਲਾ ਪਾਣੀ ਗਿਰਦਾ ਹੁੰਦਾ ਸੀ। ਉਹ ਤੋਂ ਬਾਅਦ ਡਿਕਲਾਈਨ ਰੇਟ ਘੱਟ ਕੇ ਪੰਤਾਲੀ ਤੇ ਆ ਗਿਆ। ਹੋਰ ਦੋਵਾਂ ਤਿੰਨਾਂ ਸਾਲਾਂ 'ਚ ਸਤਾਰਾਂ, ਅਠਾਰਾਂ, ਉੱਨੀ ਦੇ ਏੜ ਗੇੜ ਦੀ ਜੇ ਆਪਾਂ ਗੱਲ ਕਰੀਏ, ਪਾਣੀ ਦਾ ਡਿਕਲਾਈਨ ਰੇਟ ਕੁੱਲ ਪੈਂਤੀ ਸੈਂਟੀਮੀਟਰ ਰਹਿ ਗਿਆ। ਇੱਕ ਸਾਲ ਦੇ ਵਿੱਚ ਕੁੱਲ ਪੈਂਤੀ ਸੈਂਟੀਮੀਟਰ ਪਾਣੀ ਥੱਲੇ ਗਿਰਦਾ ਸੀ, ਨੱਬੇ ਕਿੱਥੇ ਪੈਂਤੀ। ਬਹੁਤ ਬੰਦੇ ਗੱਲਾਂ ਮਾਰਦੇ ਨਾ ਵੀ ਕੀ ਹੋ ਜੂ। ਬ੍ਰਦਰ, ਜਿਹੜਾ ਹੁਣ jhona ਜੇ ਆਪਾਂ ਇਹਦੀ ਕੋਈ ਡੇਟ ਨਾ ਰਹੇ ਨਾ, ਮੇਰਾ ਖਿਆਲ ਹੈ ਪੰਜ ਸਾਲ 'ਚ ਪਾਣੀ ਮੁੱਕ ਜੂਗਾ। ਇੰਨੀ ਡਿਕਲਾਈਨ ਰੇਟ ਵੱਧਦੀ ਆ, ਕਿਉਂਕਿ ਕਰਸਾਹ ਹੁੰਦੀ ਆ, ਮੀਂਹ ਨਹੀਂ ਪੈਂਦੇ, ਪਾਣੀ ਲਗਾਤਾਰ ਨਿਕਲਦਾ, ਵੈਪੋਰੇਟ ਬਹੁਤ ਜ਼ਿਆਦਾ ਹੁੰਦਾ। ਇਹ ਮੇਨ ਨੁਕਸਾਨ ਆ। ਮੈਂ ਇਹ ਸਾਰੇ ਸਰਕਾਰ ਦੇ ਬੰਦਿਆਂ ਨੂੰ ਵੀ, ਜੇ ਮੈਨੂੰ ਕੋਈ ਸੁਣਦਾ ਦੇਖਦਾ, ਪਤਾ ਨਹੀਂ ਮੈਨੂੰ ਤਾਂ ਮਾਤੜ ਨੂੰ ਕਿਹਨੇ ਸੁਣਨਾ ਦੇਖਣਾ, ਪਰ ਮੈਂ ਸਾਰੇ ਤੁਹਾਨੂੰ ਸੂਝਵਾਨ ਵੀਰਾਂ ਨੂੰ ਅਪੀਲ ਕਰਦਾ, ਜੇ ਸਰਕਾਰ ਤੁਹਾਨੂੰ ਦਸ ਜੂਨ ਨੂੰ ਵੀ ਕਹਿੰਦੀ ਆ, ਕਦੇ ਪੰਗਾ ਨਾ ਕਰਿਓ। ਮੇਰੀ ਸਾਰਿਆਂ ਨੂੰ ਅਪੀਲ ਆ, ਘੱਟੋ ਘੱਟ ਵੀਹ ਜੂਨ ਤੋਂ ਪਹਿਲਾਂ jhona ਲਾਉਣਾ ਬਿਲਕੁਲ ਸਟਾਰਟ ਨਾ ਕਰੋ। ਜੇ ਆਪਾਂ ਇਹ jhona ਲਾਉਣਾ ਸਟਾਰਟ ਕਰਾਂਗੇ ਬਿਨਾਂ ਕਿਸੇ ਨੌਲੇਜ ਤੋਂ, ਬਿਨਾਂ ਕਿਸੇ ਸਲਾਹ ਤੋਂ, ਬਿਨਾਂ ਮਾਹਰਾਂ ਦੀ ਮਤਲਬ ਰਾਏ ਤੋਂ, ਤਾਂ ਜਿਹੜਾ ਤੁਹਾਡਾ jhona ਹੈ ਨਾ, ਇਹ ਲੱਗੂਗਾ ਹੀ ਤਿੰਨ ਚਾਰ ਸਾਲ, ਮੈਂ ਤੁਹਾਨੂੰ ਗਰੰਟੀ ਦੇ ਦਿੰਦਾ। ਅੱਜ ਜੇ ਕਿਤੇ ਇੱਕ ਜੂਨ ਤੋਂ ਸਰਕਾਰ ਦੇ ਦੇਵੇ ਇਜਾਜ਼ਤ, ਡਿਕਲਾਈਨ ਰੇਟ ਸੌ ਸੈਂਟੀਮੀਟਰ ਤੋਂ ਉੱਪਰ ਆਊਗਾ। ਇੱਕ ਸਾਲ ਦੇ ਵਿੱਚ ਸੌ ਸੈਂਟੀਮੀਟਰ ਪਾਣੀ ਥੱਲੇ ਜਾਇਆ ਕਰੂਗਾ। ਅਗਲੇ ਸਾਲ ਬਦਲ ਕੇ ਉਹਨੇ ਡੇਢ ਸੌ ਤੋਂ ਵੀ ਟੱਪ ਜਾਣਾ। ਮਤਲਬ ਜੀਰੀ ਲਾਓਗੇ ਕਾਹਦੇ ਨਾਲ ਵੈਸੇ?
ਗੱਲ ਇਹ ਆ, ਇਹ ਮੈਂ ਅਕਾਲੀ ਸਰਕਾਰ ਦਾ ਬਹੁਤ ਧੰਨਵਾਦੀ ਆ ਜਿਨ੍ਹਾਂ ਨੇ ਘੱਟੋ ਘੱਟ ਇੰਨਾ ਕੁ ਤਾਂ ਸੋਚਿਆ ਸੀ ਵੀ ਸਾਡਾ ਪਾਣੀ ਥੱਲੇ ਜਾ ਰਿਹਾ, ਇਹਦੇ ਲਈ ਐਕਟ ਬਣਾਇਆ। ਹੁਣ ਇਹ ਐਕਟ ਬਣਿਆ ਹੋਇਆ, ਟਰਾਇਲ ਕਰਿਆ ਉਹਨਾਂ ਨੇ ਪਹਿਲਾਂ ਦੋ ਹਜ਼ਾਰ ਅੱਠ ਚ ਕਰਿਆ, ਫਿਰ ਨੌਂ ਚ ਬਣ ਗਿਆ ਸੀ। ਸੋ ਸਰਕਾਰਾਂ ਨੂੰ ਇਹ ਇੰਨਾ ਕੁ ਇਹਨਾਂ ਨੇ ਸੋਚਣਾ ਸਾਚਣਾ ਤਾਂ ਚੱਲ ਇਹਨਾਂ ਨੇ ਲੋਕਾਂ ਦਾ ਕੀ ਆ। ਇਹਨਾਂ ਚੀਜ਼ਾਂ ਨਾਲ ਮੈਂ ਲੋਕਾਂ ਨੂੰ ਵੀ ਅਪੀਲ ਕਰਦਾ, ਇਦਾਂ ਦੀਆਂ ਚੀਜ਼ਾਂ ਨਾਲ ਖੁਸ਼ ਨਾ ਹੋਇਆ ਕਰੋ, ਇਹ ਤੁਹਾਡੀ ਜੜ੍ਹਾਂ ਥੱਲੇ ਦਾਤੀ ਫੇਰਨੀ ਆ। ਆਪਣੀਆਂ ਵੋਟਾਂ ਲੈ ਲੈਣੀਆਂ ਨੇ, ਲੋਕਾਂ ਨੇ ਖੁਸ਼ ਹੋਣਾ, ਆਹਾ ਬਈ ਵੀ ਸਰਕਾਰ ਨੇ ਤਾਂ ਜੀ ਸਾਨੂੰ ਪਹਿਲਾਂ ਹੀ ਡੇਟ ਦੇਤੀ, ਐਤਕੀ ਤਾਂ ਇੱਕ ਤੋਂ ਹੀ ਲਾਵਾਂਗੇ। ਉਹਦੇ ਜਿਹੜੇ ਅੰਕੜੇ ਨੇ ਦੋ ਹਜ਼ਾਰ ਅੱਠ ਦੇ, ਪਹਿਲੀ ਵਾਰ ਕਹਿੰਦੇ ਸਭ ਤੋਂ ਵੱਧ ਝਾੜ ਵਧਿਆ ਸੀ। ਝਾੜ ਵੀ ਵੱਧ ਆਉਂਦਾ ਲੇਟ jhona ਲਾਉਣ ਨਾਲ, ਤੁਹਾਡਾ ਪਾਣੀ ਵੀ ਘੱਟ ਮੁੱਕਦਾ। ਤੇ ਜਦੋਂ ਇਹ ਇਹਨਾਂ ਨੇ ਪੱਚੀ ਤੱਕ ਕਰਤਾ ਸੀ, ਪੱਚੀ ਜੂਨ ਨੂੰ, ਉਦੋਂ ਇੱਕ ਦਿੱਕਤ ਵੀ ਆ ਗਈ ਸੀ ਕਿ ਸਿਰੇ ਤੇ ਜਾ ਕੇ ਜਿਹੜੀਆਂ ਵਰਾਇਟੀਆਂ ਨੇ, ਜਿਵੇਂ ਪੂਸਾ ਹੋ ਗਈ, ਲੰਬੇ ਟਾਈਮ ਵਾਲੀਆਂ ਵਰਾਇਟੀਆਂ ਨੇ, ਉਹ ਮੋਇਸਚਰ ਨਹੀਂ ਸੀ ਛੱਡਦੀਆਂ। ਜਾਂ ਛੱਬੀ ਤਾਂ ਚਲੋ ਫੇਰ ਵੀ ਛੱਡ ਦਿੰਦੀ ਆ, ਮਾੜੀ ਮੋਟੀ ਦਿੱਕਤ ਤਾਂ ਛੱਬੀ ਨੂੰ ਵੀ ਆ ਸਕਦੀ ਆ। ਵੈਸੇ ਪੱਚੀ ਜੇ ਛੱਬੀ ਤਾਂ ਆਪਾਂ ਇੱਕ ਜੁਲਾਈ ਜਾਂ ਦਸ ਜੁਲਾਈ ਤੋਂ ਵੀ ਲਾਈਏ ਨਾ, ਤਾਂ ਵੀ ਉਹਨੂੰ ਉਹਨੂੰ ਤਾਂ ਨਹੀਂ ਮੇਰਾ ਖਿਆਲ ਆਉਣੀ ਚਾਹੀਦੀ ਛੱਬੀ ਨੂੰ ਕੋਈ, ਜੇ ਬਾਹਲੀ ਲੇਟ ਲਾਈਏ ਤਾਂ ਆਉਂਦੀ ਆ। ਹੁਣ ਜੇ ਆਪਾਂ ਗੱਲ ਕਰੀਏ, ਦੇਖੋ ਝਾੜ ਵੀ ਆਪਣਾ ਵੱਧਦਾ ਝੋਨੇ ਦਾ, ਜੀਰੀ ਵੀ ਵੱਧ ਨਿਕਲਦੀ ਆ। ਛੱਬੀ ਨੂੰ ਤਾਂ ਯਾਰ ਤੁਸੀਂ ਚਾਹੇ ਪੰਦਰਾਂ ਵੀਹ ਜੁਲਾਈ ਨੂੰ ਲਾ ਲਓ, ਕਿਉਂ ਆਪਾਂ ਪਾਣੀ ਮੁਕਾਈਏ? ਸੋ ਮੇਰੀ ਜਿੰਨੇ ਮੈਨੂੰ ਦੇਖਣ ਵਾਲੇ ਨੇ, ਮੈਂ ਹੱਥ ਬੰਨ੍ਹ ਕੇ ਸਾਰਿਆਂ ਨੂੰ ਅਪੀਲ ਕਰਦਾ ਆਪਣੇ ਵੱਲੋਂ, ਮੇਰੀ ਜੇ ਬੇਨਤੀ ਕੋਈ ਮੇਰਾ ਵੀਰ ਮੰਨਦਾ ਤਾਂ ਕੋਸ਼ਿਸ਼ ਕਰੋ ਕਿ ਜਿਹੜੀ ਛੱਬੀ ਆ ਦਸ ਜੁਲਾਈ ਤੋਂ ਪਹਿਲਾਂ ਪੰਗਾ ਹੀ ਨਾ ਲਾਓ। ਮੈਂ ਤਾਂ ਕਹਿੰਦਾ ਵੀਹ ਪੱਚੀ ਤੱਕ ਜੇ ਜਿਹੜੀਆਂ ਦੂਜੀਆਂ ਵੈਰਾਈਟੀਆਂ ਨੇ ਇੱਕ ਸੌ ਇਕੱਤੀ ਆ, ਸਤਾਈ ਆ, ਲੱਲਾ ਫੱਲਾ, ਇਹ ਤੁਸੀਂ ਵੀਹ ਪੱਚੀ ਤੋਂ ਸਟਾਰਟ ਕਰ ਲਓ ਆਰਾਮ ਨਾਲ, ਕਿਉਂਕਿ ਮੌਨਸੂਨ ਵੀ ਸ਼ੁਰੂ ਹੋ ਜਾਂਦਾ। ਪਰ ਜਿਹੜੀਆਂ ਛੱਬੀ ਵਗੈਰਾ, ਕਿਉਂਕਿ ਸੱਤਰ ਅੱਸੀ ਪਰਸੈਂਟ ਆਪਣੀ ਛੱਬੀ ਉਹ ਲੱਗਣੀ ਆ, ਮੇਰਾ ਵੀਰ ਨਾ ਲਾਇਓ, ਤੁਹਾਨੂੰ ਪਾਣੀ ਲੱਭਿਆ ਹੀ ਨਹੀਂ ਲੱਭਣਾ, ਤੁਹਾਡੇ ਕੋਲ ਬੋਰ ਕਰਾਉਣ ਦੀ ਸ਼ਮਤਾ ਵੀ ਨਹੀਂ ਰਹਿਣੀ ਜਿਹੜੇ ਪਾਣੀ ਦੇ ਹਾਲਾਤ ਨੇ। ਸੋ ਇਹ ਜ਼ਿਮੀਂਦਾਰਾਂ ਨੂੰ ਵੀ ਮੈਂ ਇਹੀ ਬਾਰ-ਬਾਰ ਮੈਂ ਕੀ ਬੇਨਤੀ ਕਰਦਾ ਹੁੰਦਾ ਕਿ ਆਪਾਂ ਆਪਣਾ ਦਿਮਾਗ ਵਰਤਣ ਲੱਗ ਜਾਈਏ। ਬਹੁਤ ਟਾਈਮ ਲੰਘ ਗਿਆ, ਬਹੁਤ ਹਲੇ ਆਉਣਾ ਹੈ। ਆਪਾਂ ਯਾਰ ਜਿਹੜੀ ਗੱਲ ਦੇਖਦੇ ਆ ਉਹਨੂੰ ਇਹ ਦੱਬ ਲੈਂਦੇ ਆ। ਹਰ ਗੱਲ ਕੋਈ ਵੀ ਪਹਿਲਾਂ ਉਹਨੂੰ ਪੜ੍ਹੋ, ਉਹਨੂੰ ਵਿਚਾਰੋ, ਆਲੇ ਦੁਆਲਿਓਂ ਜਾਣਕਾਰੀ ਇਕੱਠੀ ਕਰੋ। ਹੁਣ ਸਰਕਾਰ ਦਾ ਕੀ ਆ, ਡੇਟ ਦੇਤੀ ਉਹਨਾਂ ਨੇ, ਇਹ ਸੋਚਿਆ ਉਹਨਾਂ ਨੂੰ ਕੀ ਪ੍ਰਵਾਹ ਹੈ ਵੀ punjab ਦਾ ਪਾਣੀ ਮੁੱਕ ਜਾਊਗਾ? ਉਹਨਾਂ ਨੂੰ ਕੀ ਪ੍ਰਵਾਹ ਹੈ ਵੀ ਤੁਸੀਂ ਪੰਜ ਸਾਲ ਬਾਅਦ ਜੀਰੀ ਲਾਉਣ ਜੋਗੇ ਹੀ ਨਹੀਂ ਰਹਿਣਾ? ਇਹ ਤਾਂ ਹਰ ਇੰਡੀਵਿਜੂਅਲ ਨੂੰ, ਹਰ ਬੰਦੇ ਨੂੰ, ਆਪਾਂ ਨੂੰ ਆਪ ਸਮੀਖਿਆ ਕਰਨੀ ਪਊ। ਸ਼ੁਕਰ ਕਰੋ ਪ੍ਰਮਾਤਮਾ ਦਾ, ਐਡਾ ਬੜਾ ਆਪਣੇ ਕੋਲ ਧਾਰਮਿਕ ਗ੍ਰੰਥ ਆ, ਇੰਨੀ ਪ੍ਰਮਾਤਮਾ ਨੇ ਆਪਾਂ ਨੂੰ ਦਿਮਾਗ ਦਿੱਤਾ। ਹਰੇਕ ਚੀਜ਼ ਨੂੰ ਪਰਸੈਪਸ਼ਨ ਛੱਡ ਕੇ ਆਪਣੇ ਦਿਮਾਗ ਨਾਲ ਇੱਕ ਵਾਰੀ ਜ਼ਰੂਰ ਸੋਚਿਆ ਕਰੋ। ਜਿੰਨੀਆਂ ਚੀਜ਼ਾਂ ਹੁੰਦੀਆਂ ਨੇ ਇਹ ਗਲਤ ਇਸ ਚੱਕਰ 'ਚ ਹੁੰਦੀਆਂ ਨੇ, ਬਸ ਵਾਹ ਬੱਲੇ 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 ਹੋ ਜਾਂਦੀ ਆ ਬਸ, ਫਿਰ ਬਾਅਦ 'ਚ ਦੋ ਸਾਲ ਬਾਅਦ ਆਪਾਂ ਭੰਡਣ ਲੱਗ ਜਾਂਦੇ ਹਾਂ। ਨਹੀਂ, ਸੋ ਮੇਰਾ ਖਿਆਲ ਆ ਸਾਰਾ ਕੁਝ ਕਲੀਅਰ ਆ, ਕੁਝ ਰਹਿ ਨਹੀਂ ਗਿਆ। ਇਹੀ ਮੇਰਾ ਮੰਤਵ ਸੀ ਵੀ ਇਸ ਗੱਲ ਤੇ ਵਿਚਾਰ ਕਰਿਓ। ਜੇ ਤੁਹਾਨੂੰ ਪਹਿਲਾਂ ਡੇਟ ਦੇ ਵੀ ਦਿੱਤੀ, ਕੋਈ ਲੋੜ ਨਹੀਂ, ਤੁਹਾਡਾ ਫਾਇਦਾ ਹੋਊਗਾ, ਤੁਹਾਡਾ ਕੋਈ ਨੁਕਸਾਨ ਨਹੀਂ ਹੋਊਗਾ। ਤੇ ਸਰਕਾਰਾਂ ਨੂੰ ਵੀ ਮਾੜਾ ਜਿਹਾ ਪੁੱਛਿਆ ਕਰੋ ਵੀ ਕਿਹਨੂੰ ਪੁੱਛ ਕੇ ਦਿੱਤੀ ਆ, ਵੈਸੇ ਕਿਹਨੂੰ ਪੁੱਛ ਕੇ ਦਿੱਤੀ ਆ? ਕਦੇ ਤੁਸੀਂ ਕਿਸੇ ਮੌਸਮ ਵਾਲਿਆਂ ਨਾਲ ਗੱਲ ਕਰੀ ਆ? ਕਦੇ ਖੇਤੀਬਾੜੀ ਮਹਿਕਮੇ ਨਾਲ ਗੱਲ ਕਰੀ ਆ? ਬਸ ਆਪਦੀ ਆਪਦੀ ਵਾਹੋ ਵਾਹੀ ਆ ਹਰੇਕ ਨੂੰ। ਇਹ ਆਪਦੀ ਵਾਹੋ ਵਾਹੀ ਨੇ ਮੇਰਾ ਸੂਬਾ ਖਾ ਲਿਆ, ਮੇਰੇ ਸੂਬੇ ਦੇ ਖੁਆਬ ਖਾ ਲਏ, ਸਾਰਾ ਕੁਝ ਖਾ ਗਏ। ਮੇਰੇ ਮੇਰੇ ਮਨ 'ਚ ਤਾਂ ਇੱਕੇ ਸੋਚ ਆ ਕਿ ਜਿੰਨਾ ਚਿਰ ਮੇਰੇ 'ਚ ਸਾਹ ਨੇ, ਮੈਂ ਇੱਕ ਵਾਰ ਆ ਪੰਜਾਬ ਨੂੰ ਚੜ੍ਹਦੀ ਕਲਾ 'ਚ ਦੇਖ ਜਾਂ। ਕੋਸ਼ਿਸ਼ ਆ ਮੈਂ ਆਪਣੇ ਵੱਲੋਂ ਕਰੀ ਜਾਂਦਾ, ਬਾਕੀ ਭਾਈ ਸਾਥ ਦੇਣਾ ਨਾ ਦੇਣਾ ਤੁਹਾਡੀ ਮਰਜ਼ੀ ਹੈ। ਮੇਰਾ ਖਿਆਲ ਆ ਬਹੁਤ ਹੈ। ਨਹੀਂ, ਸਤਿ ਸ਼੍ਰੀ ਅਕਾਲ।